ਟਾਇਲ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਪ੍ਰੋਬਲਮ ਆਉਂਦੀ ਹੈ ਕਿ ਬੈਂਡ ਬੜਾ ਆਉਂਦਾ ਆ।
ਜੀ।
ਜਿੰਨੀ ਮਰਜ਼ੀ ਟਾਇਲ ਆਪਣੀ ਬੈਂਡ ਵਾਲੀ ਲੈ ਆਓ, ਠੀਕ ਹੈ ਜੀ।
ਜੀ।
ਆਹ ਇਹਦੇ ਨਾਲ ਆਪਾਂ ਗੱਟੀਆਂ ਦੇ ਨਾਲ ਆਪਾਂ ਜਿਹੜੇ ਆ ਬੈਂਡ ਕੱਢ ਸਕਦੇ ਆ, ਪਰ ਸਾਰਿਆਂ ਨੂੰ ਬੈਸਟ ਚੀਜ਼ ਉਹ ਆ ਜਿਹੜੀ ਕਿ ਇਸ ਟਾਈਮ ਮੈਂ ਬਹੁਤ ਹੀ ਪੰਜਾਬ ਦੇ ਵਿੱਚ ਬੜੇ ਜਾਣੇ ਨੂੰ ਪੰਜਾਬ ਦੇ ਵਿੱਚ ਬਹੁਤ ਜਾਣਿਆਂ ਨੂੰ ਘੱਲੀ ਆ।
ਟ੍ਰੈਂਡਿੰਗ 'ਚ ਹੈ।
ਠੀਕ ਆ, ਪਹਿਲਾਂ ਤਾਂ ਰੇਟ ਚੈੱਕ ਕਰੋ ਵੀ ਆਪਾਂ ਕਿੰਨੇ ਦਾ, ਜੇ ਉਹ ਹਜ਼ਾਰ ਦਾ ਹੋਊਗਾ ਤੇ ਆਪਾਂ ਉਹਦੇ ਨਾਲ ਦੋ ਸੌ ਢਾਈ ਸੌ ਰੁਪਈਆ ਲੈਸ ਚੀਜ਼ ਦੇਵਾਂਗੇ।
ਦੋਸਤੋ, ਅੱਜ ਪਹੁੰਚੇ ਆਪਾਂ ਬਾਈ ਪਰਮਜੀਤ ਕੋਲੇ, ਜਿਨ੍ਹਾਂ ਦਾ ਟਾਇਲ ਬਾਕਸ ਦਾ ਬਹੁਤ ਵਧੀਆ ਕੰਮ ਆ ਤੇ ਇੰਸਟਾਗ੍ਰਾਮ ਤੇ ਕਾਫੀ ਬਾਈ ਹੋਰੀ ਮਸ਼ਹੂਰ ਨੇ। ਤੇ ਇੱਕ ਚੀਜ਼ ਇੱਥੇ ਖਾਸ ਕੀ ਆ, ਪਹਿਲਾਂ ਬਾਈ ਦੀ ਇੱਕ ਸਾਈਡ ਤੇ ਵੀ ਜਾ ਕੇ ਆਏ ਆ ਵੀ ਕਿਸ ਤਰ੍ਹਾਂ ਆਪਾਂ ਟਾਈਲਾਂ ਨਾਲ ਆਪਣੇ ਘਰ ਨੂੰ ਸੋਹਣਾ ਬਣਾ ਸਕਦੇ ਹਾਂ, ਵਧੀਆ ਤਰੀਕੇ ਨਾਲ ਲਾ ਸਕਦੇ ਹਾਂ, ਲੰਮਾ ਚੱਲਣ। ਪਰ ਇਹ ਜਿਹੜੀ ਵੀਡੀਓ ਹੁਣ ਬਣਾ ਰਹੇ ਹਾਂ, ਖਾਸ ਕਰਕੇ ਉਹ ਮਿਸਤਰੀਆਂ ਲਈ ਜਿਹੜੇ ਟਾਇਲ ਦਾ ਕੰਮ ਕਰਦੇ ਆ, ਕਿਉਂਕਿ ਟਾਇਲ ਦਾ ਕੰਮ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਜਿਹੜੇ ਟੂਲ ਵਰਤੇ ਜਾਂਦੇ ਜਿਹੜੇ ਕਿ ਆਮ ਮਿਸਤਰੀਆਂ ਕੋਲ ਕਈ ਵਾਰ ਹੁੰਦੇ ਵੀ ਨਹੀਂਗੇ, ਤੇ ਬਾਈ ਉਹ ਪ੍ਰੋਵਾਈਡ ਵੀ ਕਰਦਾ ਹੈਗਾ ਤੇ ਘੱਟ ਰੇਟਾਂ ਤੇ ਕਰਦਾ। ਬਾਈ ਜੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਏਰੀਆ ਦੱਸ ਦਈਏ।
ਮੇਰਾ ਨਾਮ ਹੈਗਾ ਜੀ ਪਰਮਜੀਤ ਸਿੰਘ ਤੇ ਆਪਣਾ ਇੰਸਟਾਗ੍ਰਾਮ ਤੇ YouTube ਤੇ ਆਪਣਾ ਪੇਜ ਹੈਗਾ ਪਰਮਜੀਤ tile work ਦੇ ਨਾਮ ਤੇ, ਠੀਕ ਹੈ ਜੀ।
ਜੀ। ਜੀ।
ਆਪਾਂ ਰਹਿਣ ਵਾਲੇ ਅੰਮ੍ਰਿਤਸਰ ਦੇ, ਪੰਜਾਬ ਦੇ ਰਹਿਣ ਵਾਲੇ ਜੀ, ਤੇ ਨੇੜੇ ਆਪਣੇ ਪੈਂਦਾ ਜੀ ਕੱਥੂ ਨੰਗਲ, ਪਿੰਡ ਆਪਣਾ ਢੱਡੇ।
ਜੀ। ਠੀਕ ਹੈ ਬਾਈ ਜੀ। ਜੀ।
ਹਾਂਜੀ
ਬਾਈ ਜੀ ਹੁਣ ਦੇਖੀਏ, ਬਹੁਤ ਸਾਰੇ ਹਨਾ ਜਦੋਂ ਟਾਇਲ ਆਪਾਂ ਲਵਾਉਣੇ ਆ, ਆਪਾਂ ਨੂੰ ਆਮ ਤਾਂ ਪਤਾ ਹੀ ਨਹੀਂ ਹੁੰਦਾ ਵੀ ਇੰਨੇ ਟੂਲ ਵੀ ਵਰਤੇ ਜਾਂਦੇ।
ਹਾਂਜੀ
ਸਾਰੇ ਟੂਲ ਬਈ ਟਾਇਲਾਂ ਲਾਉਣ ਦੇ ਕੰਮ ਆਉਂਦੇ ਆ।
ਭਾਜੀ, ਜਿਹੜੇ ਟਾਇਲ ਟੂਲ ਆ ਨਾ, ਜਿੰਨੇ ਵੀ ਆਪਾਂ ਟਾਇਲ ਵਾਸਤੇ ਟੂਲ ਆਪਾਂ ਮੰਗਾਉਂਦੇ ਆ, ਇਹ ਤੇ ਉਹਦੇ ਰਿਕਾਰਡ ਕੁਝ ਵੀ ਹੈ ਨਹੀਂ ਗੇ।
ਜੀ। ਜੀ।
ਮਤਲਬ ਕਿ ਜੇ ਆਪਾਂ ਟੂਲ ਲੈਣ ਜਾਈਏ ਤੇ ਮੈਂ ਮਤਲਬ ਕਿ ਮੈਂ ਕਿ ਕੋਈ ਵੀ ਬੰਦਾ ਇੰਨੇ ਟੂਲ ਆ ਵੀ ਖਰੀਦ ਨਹੀਂ ਸਕਦਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਇੰਨੇ ਟੂਲ ਆ, ਮਤਲਬ ਕਿ ਜਿੰਨੇ ਕੁ ਆਪਾਂ ਜੋਗੇ ਹੈਗੇ ਆ, ਵੀ ਜਿੰਨੇ ਕੁ ਆਪਾਂ ਨੂੰ ਲੋੜ ਪੈਂਦੀ ਆਪਾਂ ਉਹ ਟੂਲ ਮੰਗਾਉਂਦੇ ਆ।
ਜੀ।
ਤੇ ਬਾਕੀ ਜਦੋਂ ਵੀ ਕੋਈ ਨਵਾਂ ਟੂਲ ਆਉਂਦਾ, ਆਪਾਂ ਇੱਕ ਵਾਰ ਮੰਗਾ ਕੇ ਉਹਨੂੰ ਚੈੱਕ ਜ਼ਰੂਰ ਕਰਦੇ ਆ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਆਪਾਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਮਤਲਬ ਕਿ ਪੰਜਾਬ 'ਚ ਤਾਂ ਜ਼ਿਆਦਾ ਨਹੀਂ, ਇੰਡੀਆ ਦੇ ਵਿੱਚ ਹੀ ਆਪਾਂ ਸਪਲਾਈ ਕਰਦੇ ਹਾਂ।
ਠੀਕ ਹੈ ਜੀ।
ਤੇ ਮੇਰੀ ਸੋਚਣੀ ਇਹ ਆ ਵੀ ਜਿੱਦਾਂ ਆਪਾਂ ਪਹਿਲੋਂ ਟੂਲ ਵਰਤਦਾ ਸੀ, ਮੈਂ ਇਕੱਲਾ ਵਰਤਦਾ ਸੀ, ਤੇ ਮੇਰੀ ਸੋਚਣੀ ਵੀ ਹੁਣ ਸਾਰੇ ਇੰਡੀਆ ਦੇ ਵਿੱਚ ਮੈਂ ਕੰਮ ਕਰ ਨਹੀਂ ਸਕਦਾ, ਤੇ ਮੈਂ ਮੇਰੀ ਸੋਚਣੀ ਇਹੋ ਕਿ ਪੰਜਾਬੀਆਂ ਵੀਰਾਂ ਨੂੰ ਸਮਾਨ ਵੱਧ ਤੋਂ ਵੱਧ ਮਿਲੇ ਤੇ ਵਧੀਆ ਕੰਮ ਕਰ ਸਕਣ, ਸਾਰੇ ਵਰਤਣ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ, ਸਾਰੇ ਵਰਤਨ ਵੈਸੇ। ਠੀਕ ਹੈ ਬਾਈ, ਥੋੜ੍ਹਾ ਜਿਹਾ ਬਾਈ ਟੂਲਾਂ ਬਾਰੇ ਜਾਣਕਾਰੀ ਦੇ ਦੀ।
ਟੂਲਾਂ ਬਾਰੇ ਵੀਰ ਜੀ ਆ ਵੇਖੋ ਜੀ, ਆਹ ਜਿਹੜੀ ਚੀਜ਼ ਆ, ਆਪਾਂ ਟਾਇਲ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਪ੍ਰੋਬਲਮ ਆਉਂਦੀ ਹੈ ਕਿ ਬੈਂਡ ਬੜਾ ਆਉਂਦਾ ਆ।
ਜੀ। ਜੀ।
ਜਿੰਨੀ ਮਰਜ਼ੀ ਟਾਇਲ ਆਪਣੀ ਬੈਂਡ ਵਾਲੀ ਲੈ ਆਓ, ਠੀਕ ਹੈ ਜੀ।
ਜੀ।
ਆਹ ਇਹਦੇ ਨਾਲ ਆਪਾਂ ਗੱਟੀਆਂ ਦੇ ਨਾਲ ਆਪਾਂ ਜਿਹੜੇ ਆ ਬੈਂਡ ਕੱਢ ਸਕਦੇ ਹਾਂ। ਦੋ ਟਾਇਲਾਂ ਹੋਣਗੀਆਂ, ਇਹਦੇ ਵਿੱਚ ਲਾਵਾਂਗੇ ਤੇ ਇਹਨੂੰ ਕੱਸ ਦਾਂਗੇ ਤੇ ਇਹਨਾਂ ਬੈਂਡ ਨਿਕਲ ਜਾਂਦਾ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਆਪਾਂ ਦੀਵਾਰ ਵਾਲੀ ਟਾਇਲ ਲਾਉਂਦੇ ਆ, ਉਹਦੇ ਵਿੱਚ ਥੱਲੇ ਆਪਾਂ ਇਹ ਸਪੇਸਰ ਲਾ ਕੇ ਤੇ ਨਾਲ ਗੱਟੀ ਨਾਲ ਟਾਈਟ ਕਰ ਦਈਦਾ ਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਕੋਲ ਰੂਬੀ ਕੰਪਨੀ ਦਾ ਹੈਗਾ ਜੀ ਕਟਰ, ਠੀਕ ਹੈ ਜੀ।
ਜੀ।
ਇਹਨੂੰ ਆਪਾਂ ਬੜੀ ਭਾਸ਼ਾ ਕਹਿ ਦਿੰਦੇ ਹਾਂ, ਮੈਨੂ ਟਾਇਲ ਕਟਰ ਵੀ ਕਹਿ ਦਿੰਦੇ, ਟੋਕਾ ਵੀ ਕਹਿ ਦਿੰਦੇ, ਬੜਾ ਕੁਝ ਕਹਿ ਦਿੰਦੇ ਆ।
ਠੀਕ ਹੈ ਜੀ।
ਇਹ ਤਿੰਨ ਫੁੱਟ ਦਾ ਜੀ, ਠੀਕ ਹੈ ਜੀ। ਆਪਣੇ ਕੋਲ ਆਰ ਕੇ ਕੰਪਨੀ ਦਾ ਹੈਗਾ ਚਾਰ ਫੁੱਟ ਦਾ ਜੀ।
ਠੀਕ ਹੈ ਜੀ।
ਤੇ ਇੱਕ ਆਪਣੇ ਕੋਲ ਪਰਲੀ ਸਾਈਡ ਤੇ ਉਹ ਵੀ ਕੰਪਨੀ ਤੇ ਚਲੋ ਚਾਈਨਾ ਦਾ ਆ, ਪਰ ਸਾਰਿਆਂ ਨੂੰ ਬੈਸਟ ਚੀਜ਼ ਉਹ ਆ ਜਿਹੜੀ ਕਿ ਇਸ ਟਾਈਮ ਮੈਂ ਬਹੁਤ ਹੀ ਪੰਜਾਬ ਦੇ ਵਿੱਚ ਬੜੇ ਜਾਣੇ ਨੂੰ ਪੰਜਾਬ ਦੇ ਵਿੱਚ ਬਹੁਤ ਜਾਣਿਆਂ ਨੂੰ ਘੱਲੀ ਆ।
ਠੀਕ ਹੈ ਜੀ। ਟ੍ਰੈਂਡਿੰਗ 'ਚ ਹੈ। ਠੀਕ ਹੈ ਜੀ।
ਤੇ ਇਹਦੇ ਵਿੱਚ ਮਤਲਬ ਕਿ ਬਹੁਤ ਵਧੀਆ ਰਿਜ਼ਲਟ ਮਿਲਿਆ ਆ। ਤੇ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਅੱਜ ਘੰਟਾ ਦੋ ਘੰਟੇ ਨਾ ਰਹੇ, ਤੁਹਾਨੂੰ ਪਤਾ ਹੈ ਕਿੰਨੀਆਂ ਕਾਲਾਂ ਆਉਂਦੀਆਂ ਜੀ।
ਬਿਲਕੁਲ ਜੀ, ਬਿਲਕੁਲ।
ਸਭ ਤੋਂ ਮੇਨ ਗੱਲ ਇੱਕ ਆਪਾਂ ਜ਼ਰੂਰ ਇਹ ਕਹਿਣੀ ਚਾਹੁੰਦੇ ਆ ਵੀ ਮੈਂ ਪੰਜਾਬ ਦਾ ਰਹਿਣ ਵਾਲਾ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਠੀਕ ਹੈ ਜੀ। ਕਈ ਵਾਰਾਂ ਮਤਲਬ ਕਿ ਮੈਨੂੰ ਫੋਨ ਕਰਦੇ ਆ ਕਿ ਭਾਜੀ ਆਪਾਂ ਪੇਮੈਂਟ ਦੇਵਾਂਗੇ ਜਦੋਂ ਸਾਡੇ ਕੋਲ ਸਮਾਨ ਪਹੁੰਚ ਜੂਗਾ।
ਠੀਕ ਆ ਬਾਈ।
ਅਤੇ ਆਪਣੀ ਵੇਖੋ ਜੀ, ਮੈਂ ਕਈ ਵਾਰਾਂ ਸਮਾਨ ਘੱਲਿਆ ਆ ਉੱਥੋਂ, ਜਦੋਂ ਆਪਾਂ ਪੇਮੈਂਟ ਨਹੀਂ ਦਿੱਤੀ ਹੁੰਦੀ ਤਾਂ ਸਮਾਨ ਆਪਾਂ ਨਹੀਂ ਲੈਂਦੇ।
ਠੀਕ ਹੈ ਜੀ।
ਠੀਕ ਹੈ ਜੀ।
ਪਰ ਉਹ ਤੁਹਾਡੇ ਪੱਲੇ ਪੈ ਜਾਂਦਾ।
ਉਹ ਸਾਡੇ ਪੱਲੇ ਵੀ ਨਹੀਂ ਪੈਂਦਾ ਅਤੇ ਗਾਹਕ ਦੇ ਪੱਲੇ ਵੀ ਨਹੀਂ ਪੈਂਦਾ, ਉਹ ਰਾਹ 'ਚ ਹੀ ਰੁਲ ਜਾਂਦਾ ਆ, ਕਦੀ ਇੱਧਰ ਉੱਧਰ ਚੱਲ ਜਾਂਦਾ ਆ, ਕਈ ਵਾਰ ਵਾਪਸ ਨਹੀਂ ਆਉਂਦਾ।
ਠੀਕ ਹੈ ਜੀ।
ਇਹ ਕਰਕੇ ਕਈ ਵਾਰਾਂ ਸੋਚਣੀ, ਚਲੋ ਮੇਰੀ ਵੀ ਸੋਚਣੀ ਹੁੰਦੀ ਆ, ਜਦੋਂ ਆਪਾਂ ਕਿਸੇ ਨੂੰ ਜਾਣਦੇ ਨਹੀਂ, ਆਪਾਂ ਪੈਸੇ ਪਾ ਦਈਏ ਅਤੇ ਉਹਦੇ ਵਿੱਚ ਆਪਾਂ ਵੀ ਕਹਿੰਦੇ ਵੀ ਸਾਡੇ ਪੈਸੇ ਨਾ ਮਰ ਜਾਣ। ਲੇਕਿਨ ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ, ਇਹੋ ਜਿਹਾ ਧੋਖੇ ਵਾਲਾ ਕੋਈ ਕੰਮ ਨਹੀਂ ਆ।
ਠੀਕ ਹੈ
ਜਿਹੜਾ ਵੀ ਕੋਈ ਸਮਾਨ ਮੰਗਵਾਉਣਾ, ਉਹਦੇ 'ਚ ਤੁਹਾਨੂੰ ਸਾਰੇ ਹੀ ਪੈਸੇ ਪਹਿਲੋਂ ਐਡਵਾਂਸ ਪੇਮੈਂਟ ਕਰਨੀ ਪਊਗੀ ਅਤੇ ਟਰੈਕਿੰਗ ਨੰਬਰ ਅਗਲੇ ਦਿਨ ਮਿਲ ਜੂਗਾ ਅਤੇ ਸਮਾਨ ਤੁਹਾਡੇ ਕੋਲ ਪਹੁੰਚ ਜੂਗਾ।
ਜੀ। ਇੱਕ ਬਾਈ ਚੀਜ਼ ਜਿਹੜੀ ਖਾਸ ਸੀਗੀ, ਜਿਹੜੀ ਦੱਸਣੀ ਬਣਦੀ ਆ, ਜਿੰਨਾ ਵੀ ਇਹ ਸਮਾਨ ਆਉਂਦਾ ਆਨਲਾਈਨ ਸਾਈਟਾਂ ਨਾਲੋਂ ਕਹਿੰਦੇ ਤੁਸੀਂ ਬਹੁਤ ਸਸਤਾ ਦਵਾ ਦਿੰਦੇ ਹੋ।
ਹਾਂਜੀ ਹਾਂਜੀ, ਮੈਂ ਇਹ ਗੱਲ ਕਹਿੰਦਾ ਕਿ ਚਲੋ ਆਪਾਂ ਕਿਸੇ 'ਤੇ ਵੀ ਨਹੀਂ ਕਹਿੰਦੇ, ਆਪਾਂ ਕਹਿੰਦੇ ਵੀ ਪਹਿਲੋਂ ਕੋਈ ਵੀ ਆ ਸਮਾਨ ਇਹਨੂੰ ਚੈੱਕ ਕਰੋ ਰੇਟ ਯਾਰ, ਮੈਨੂਅਲ ਟਾਇਲ ਕਟਰ ਇੱਕ ਸਾਈਡ ਦੇ ਉੱਤੇ ਕਿਸੇ ਸਾਈਡ 'ਤੇ ਵੀ ਪਿਆ ਕਿੰਨੇ ਦਾ ਆਉਂਦਾ ਆ।
ਠੀਕ ਹੈ ਜੀ।
ਠੀਕ ਹੈ, ਪਹਿਲੋਂ ਤਾਂ ਰੇਟ ਚੈੱਕ ਕਰੋ ਵੀ ਆਪਾਂ ਕਿੰਨੇ ਦਾ, ਜੇ ਉਹ ਹਜ਼ਾਰ ਦਾ ਹੋਊਗਾ ਤਾਂ ਆਪਾਂ ਉਹਦੇ ਨਾਲ ਦੋ ਸੌ ਢਾਈ ਸੌ ਰੁਪਈਆ ਲੈਸ ਚੀਜ਼ ਦੇਵਾਂਗੇ।
ਕਿਆ ਬਾਤ ਹੈ ਜੀ।
ਜੇ ਦਸ ਹਜ਼ਾਰ ਦਾ ਆ, ਆਪਾਂ ਨੂੰ ਮਤਲਬ ਕਿ ਸਾਢੇ ਅੱਠ ਨੌ ਹਜ਼ਾਰ ਰੁਪਈਏ ਤੱਕ ਆਪਾਂ ਦੇਵਾਂਗੇ।
ਜੀ। ਤੇ ਇੱਕ ਦੋਸਤੋ ਸਭ ਤੋਂ ਵੱਡੀ ਗੱਲ ਹੈ, ਜਿਹੜੇ ਮੇਰੇ ਨਾਲ ਮਿਸਤਰੀ ਵੀਰ ਜੁੜੇ ਆ, ਬਾਈ ਹੋਰੀ ਆਪ ਮਿਸਤਰੀ, ਇਹਨਾਂ ਦਾ ਐਕਸਪੀਰੀਅੰਸ ਆ ਵੀ ਕਿਹੜੀ ਚੀਜ਼ ਕਿਸ ਤਰ੍ਹਾਂ ਕੰਮ ਕਰੂਗੀ।
ਹਾਂਜੀ
ਇੱਕ ਆਪਾਂ ਦੁਕਾਨਦਾਰ ਤੋਂ ਲੈਣਾ, ਉਹਨੂੰ ਇਹ ਨਹੀਂ ਪਤਾ ਹੁੰਦਾ, ਉਹ ਫੀਚਰ ਜ਼ਰੂਰ ਦੱਸ ਦੂਗਾ ਪਰ ਉਹਨੇ ਵਰਤ ਕੇ ਨਹੀਂ ਦੇਖੀ ਹੁੰਦੀ।
ਹਾਂਜੀ, ਵਰਤ ਕੇ ਨਹੀਂ ਵੇਖੀ ਜੀ।
ਤੇ ਬਾਈ ਹੋਰਾਂ ਦਾ ਰੋਜ਼ ਦੀ ਕੰਮ ਹੈਗਾ ਤੇ ਉਹ ਚੀਜ਼ਾਂ ਤੁਹਾਨੂੰ ਜਿਹੜੀਆਂ ਮਿਲਣਗੀਆਂ।
ਹਾਂਜੀ, ਹੁਣ ਜਿੱਦਾਂ ਆਖੋ ਮੈਨੂਅਲ ਟਾਇਲ ਕਟਰ ਇਹ ਮੰਗਾਇਆ ਸੀ ਅਤੇ ਇਹ ਵਾਲਾ ਜਿਹੜਾ ਮੈਨੂਅਲ ਟਾਇਲ ਕਟਰ ਆ, ਸਭ ਤੋਂ ਮੇਨ ਚੀਜ਼ ਆ, ਜਿੰਨੇ ਮੇਰੇ ਮਿਸਤਰੀ ਭਰਾ ਆ ਵੀਡੀਓ ਵੇਖਣਗੇ ਉਹਨਾਂ ਨੂੰ ਪਤਾ ਵੀ ਇਹ ਜਿਹੜਾ ਡਬਲ ਰਾਡ ਵਾਲਾ ਆ, ਇਹ ਮਤਲਬ ਕਿ ਇੱਕ ਜਾਂ ਦੋ ਮਹੀਨੇ ਚੱਲਦਾ, ਮੁੜ ਕੇ ਜਿਹੜੀ ਟਾਇਲ ਆ ਉਹ ਮਤਲਬ ਕਿ ਟੇਢੀ ਮੇਢੀ ਕੱਟਣ ਡਿਆ ਹੁੰਦਾ।
ਜੀ ਜੀ
ਸਭ ਤੋਂ ਮੇਨ ਗੱਲ ਲੱਕ 'ਚ ਗੋਲ ਕੱਢਦਾ ਆ।
ਠੀਕ ਹੈ ਜੀ।
ਹੁਣ ਇਹਦੀ ਹਾਲਤ ਵੇਖ ਲਓ, ਉੱਦਾਂ ਦਾ ਉੱਦਾਂ ਫਰੈਸ਼ ਪਿਆ ਆ। ਆਹ ਵੇਖੋ ਰੂਬੀ ਕੰਪਨੀ ਦਾ ਬੈਸਟ ਅਤੇ ਮੈਨੂੰ ਮੇਨ ਬੈਸਟ ਕੰਪਨੀ ਦਾ ਇਹ ਵਾਲਾ, ਇਹਨੂੰ ਜਿੱਦਾਂ ਮਰਜ਼ੀ ਚਾਈਨਾ ਦਾ, ਇਹ ਨਹੀਂ ਕਿ ਚਾਈਨਾ ਦਾ ਆ, ਸਾਰਿਆਂ ਨੂੰ ਬੈਸਟ ਇਸ ਚੀਜ਼ ਤੋਂ ਚੱਲਣ ਡਿਆ, ਜਿੱਦਾਂ ਮਰਜ਼ੀ ਟਾਇਲਾਂ ਵੱਢ ਕੇ ਆਪਾਂ ਜੋੜ ਕੇ ਇਹਨੂੰ ਲਾ ਸਕਦੇ।
ਜੀ। ਉਹ ਵਿੱਚ ਆਪਾਂ ਵੀਡੀਓ ਵੀ ਲਵਾਂਗੇ ਬਾਈ ਤੋਂ, ਉਹ ਜ਼ਰੂਰ ਲਾਵਾਂਗੇ। ਤੇ ਬਾਈ ਆਪਣਾ ਮੋਬਾਈਲ ਨੰਬਰ ਦੇ ਦਿਓ ਜਿਹੜਾ।
ਹਾਂਜੀ, ਮੈਂ ਆਪਣਾ ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਅਠਵੰਜਾ ਦੋ ਸੌ ਬਾਈ, nine five zero double one five eight triple two.
ਜੀ ਜੀ ਬਾਈ ਜੀ, ਧੰਨਵਾਦ।
ਧੰਨਵਾਦ ਜੀ।